ਜੈ ਸ਼੍ਰੀ ਰਾਮ ਜੀ, ਮੈਂ ਤੁਹਾਡਾ ਆਪਣਾ ARUN KURALI। ਹਾਲ ਮਾੜਾ ਹੀ ਹੈ ਭਾਈ, ਇਹ ਵੀਡੀਓ ਦੇਖ ਕੇ ਇਹ ਕਹਿਣ ਲਈ ਸਾਰੇ ਲੋਕ ਮਜਬੂਰ ਹੁੰਦੇ ਆ ਕਿ ਹਾਲ ਮਾੜਾ ਹੀ ਹੈ। ਜੋ ਤੁਹਾਨੂੰ ਅਸੀਂ ਵੀਡੀਓ ਦਿਖਾ ਰਹੇ ਹਾਂ, ਇਹ ਵੀਡੀਓ ਕੁਰਾਲੀ ਦੇ ਬਿਲਕੁਲ ਨੇੜਲੇ ਪਿੰਡ ਚਟੋਲੀ ਦੀ ਹੈ, ਜਿੱਥੇ ਕਿ ਜੇਕਰ ਇੱਕ ਦਿਨ ਬਰਸਾਤ ਹੁੰਦੀ ਹੈ ਤਾਂ ਤਕਰੀਬਨ 15 ਦਿਨ ਇੱਥੇ ਗਾਰਾ ਹੀ ਰਹਿੰਦਾ ਹੈ ਤੇ ਗਾਰੇ ਦੇ ਨਾਲ ਲੋਕ ਸੱਟਾਂ ਖਾਂਦੇ ਨੇ, ਚੋਟੀਲੇ ਹੁੰਦੇ ਨੇ ਅਤੇ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਰੈਫਰ ਵੀ ਕਰਨਾ ਪੈਂਦਾ ਹੈ, ਕਿਉਂਕਿ ਸਾਡੇ ਹਸਪਤਾਲਾਂ ਦੇ ਹਾਲਾਤ ਤੁਹਾਨੂੰ ਪਤਾ ਹੈ। ਤੁਸੀਂ ਵੀ ਦੱਸੋ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਸੜਕ ਕਦੋਂ ਬਣੀ ਹੋਣੀ ਤੇ ਕਦੋਂ ਬਣੇਗੀ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਇਹ ਅੱਧਾ ਇਲਾਕਾ ਕੁਰਾਲੀ ਖਰੜ ਹਲਕੇ ਵਿੱਚ ਪੈਂਦਾ ਹੈ, ਮਤਲਬ ਕੁਰਾਲੀ ਦੇ ਨੇੜੇ ਹੈ ਤੇ ਖਰੜ ਹਲਕੇ 'ਚ ਪੈਂਦਾ ਹੈ ਤੇ ਅੱਧਾ ਇਲਾਕਾ ਜਿਹੜਾ ਹੈ ਉਹ ਰੋਪੜ ਹਲਕੇ 'ਚ ਪੈਂਦਾ ਹੈ। ਇੱਥੋਂ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਜਿਹੜੇ ਆ ਸਾਬਕਾ ਮੰਤਰੀ ਰਹਿ ਚੁੱਕੇ ਨੇ ਤੇ ਰੋਪੜ ਤੋਂ ਦਿਨੇਸ਼ ਚੱਢਾ ਜੋ ਵਿਧਾਇਕ ਨੇ, ਪਰ ਇਹ ਸੜਕਾਂ ਦੇ ਹਾਲਾਤ ਕਾਫੀ ਮਾੜੇ ਨੇ। ਤੁਹਾਨੂੰ ਵੀਡੀਓ ਵੀ ਨਾਲ ਦੀ ਨਾਲ ਦਿਖਾ ਰਿਹਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਸੜਕ ਕਦੇ ਬਣੇਗੀ ਜਾਂ ਫਿਰ ਇਹ ਵਿਚਾਰੇ ਦੁਕਾਨਦਾਰ ਇਹੀ ਜ਼ਿੰਦਗੀ, ਅਜਿਹੀ ਜ਼ਿੰਦਗੀ ਬਤੀਤ ਕਰਨਗੇ, ਵਿੱਚੋਂ ਹੀ ਲੰਘਣਗੇ, ਵਿੱਚੋਂ ਹੀ ਡਿੱਗਣਗੇ ਤੇ ਵਿੱਚੋਂ ਹੀ ਸੱਟਾਂ ਖਾਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ।